ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਸਵਾਗਤ ਆ ਤੁਹਾਡਾ ਮੰਦਰ ਬਾਈ ਵਲੌਗ ਚੈਨਲ ਤੇ। ਤੇ ਮੀਂਹ ਪੈ ਗਿਆ ਸੀ ਬਈ ਕੱਲ੍ਹ, ਆਹ ਕੀਤਾ ਸੀ ਰੌਣੀ ਆਪਾਂ ਤੇ ਪੱਠੇ ਵੱਢੇ ਆਪਾਂ ਗਿੱਲੇ ਚੋਂ, ਗਾਰੇ ਚੋਂ। ਤੇ ਵੱਢਣੀ ਵੀ ਗੱਡੀ ਭਰ ਕੇ ਹੁੰਦੀ ਆ। ਥੋੜ੍ਹਾ ਜਿਹਾ ਅੱਜ ਮਹਿਸੂਸ ਹੋਇਆ ਗਿੱਲੇ ਚੋਂ ਪੱਠੇ ਵੱਢਣੇ ਕਰਕੇ। ਬਾਕੀ ਵੱਢਣ ਵੁੱਢਣ ਦੀ ਕੋਈ ਗੱਲ ਨਹੀਂ ਬਈ, ਹਰ ਰੋਜ਼ ਹੀ ਵੱਢਦੇ ਆ, ਕਿਹੜਾ ਪਹਿਲਾ ਦਿਨ ਆ। ਥੋੜ੍ਹਾ ਜਦੋਂ ਥੱਲਿਓਂ ਵਾਹਣ ਗਿੱਲਾ ਹੋਵੇ, ਵਿੱਚ ਖੁੱਭੀ ਜਾਂਦਾ ਬੰਦਾ, ਤੇ ਇੱਕ ਗਾਰਾ ਲੱਗਦਾ ਪੱਠਿਆਂ ਨੂੰ, ਫਿਰ ਉਹ ਵੀ ਵੇਖਣਾ ਪੈਂਦਾ। ਤੇ ਮੀਂਹ ਕੱਲ੍ਹ ਪੈ ਗਿਆ ਸੀ, ਪਿਆ ਹੌਲੀ ਹੌਲੀ ਤੇ ਊਂ ਪਈ ਗਿਆ ਬਹੁਤ ਟਾਈਮ। ਐਂ ਨਹੀਂ ਵੀ ਜ਼ੋਰ ਦਾ ਪਿਆ ਤੇ ਹਟ ਗਿਆ, ਯਾਨੀ ਕਿ ਜਿਵੇਂ ਝੜੀ ਨਹੀਂ ਲੱਗੀ ਹੁੰਦੀ, ਉਹ ਗੱਲ ਬਣ ਗਈ। ਕੱਲ੍ਹ ਆਪਣੀ ਵਾਰੀ ਵੀ ਸੀ। ਚਲੋ ਵੇਖਦੇ ਆਂ ਕੋਈ ਸਬਜ਼ੀ ਤੇ ਅਮਰੂਦ ਵੇਖਦੇ ਆਂ, ਕੋਈ ਖਾਂਦੇ ਹੋਇਆ ਤਾਂ। ਅੱਜ ਵੀ ਬੱਦਲਵਾਈ ਹੈਗੀ ਆ, ਸੂਰਜ ਨਿਕਲਿਆ ਨਹੀਂ ਅਜੇ। ਕਹਿੰਦੇ ਆ 2-3 ਦਿਨ ਹੀ ਰਹਿਣਾ। ਵੇਖੋ, ਮੋਟਰਾਂ ਬਈ ਬੰਦ ਆ, ਜਿੰਨੇ ਦਿਨ ਬੱਦਲ ਆ ਓਨੇ ਦਿਨ ਨਹੀਂ ਛੱਡਦੇ, ਉਦੋਂ ਬਾਅਦ ਵੇਖਾਂਗੇ। ਆ ਗਏ ਬਈ ਅਮਰੂਦ ਕੋਲ, ਛਿੰਦੇ ਦਾ ਡੇਰਾ ਜਿਹਨੂੰ ਆਂਹਦੇ ਹੁੰਦੇ, ਉੱਥੇ ਆ ਗਏ ਆਪਾਂ। ਤੇ ਹੁਣ ਮੈਂ ਤੁਹਾਨੂੰ ਵਿਖਾਉਣਾ ਆਪਣੇ ਸਬਜ਼ੀ ਤੇ ਸਪਰੇਅ ਕੀਤੀ ਤੋਂ ਬਾਅਦ, ਸਪਰੇਅ ਕੀਤੀ ਨੂੰ ਹੋ ਗਏ ਹੋਣਗੇ 5-6 ਦਿਨ, ਤੇ ਉਦੋਂ ਬਾਅਦ ਕਿੰਨਾ ਕੁ ਫਰਕ ਪੈ ਗਿਆ। ਆਹ ਦੇਖੋ ਬਈ, ਹੁਣ ਨਾ ਚੌਲੇ ਲੱਗਣ ਲੱਗ ਪਏ ਜਿਵੇਂ, ਆਹ ਵੇਖੋ, ਆਹ ਦੇਖੋ, ਆਹ ਦੇਖੋ, ਬਹੁਤ ਫਰਕ ਪੈ ਗਿਆ, ਦਿਨ ਰਾਤ ਦਾ ਫਰਕ ਪੈ ਗਿਆ ਸਪਰੇਅ ਕਰਨ ਨਾਲ। ਚੌਲੇ ਬਣ ਵੀ ਰਹੇ ਆ, ਵੇਖੋ, ਬਹੁਤ ਫਰਕ ਪਿਆ ਬਈ। ਸਪਰੇਅ ਅਸੀਂ ਤਾਂ ਨਹੀਂ ਸੀ ਕਰਦੇ, ਅਸੀਂ ਆਖਿਆ ਜਦੋਂ ਆਪ ਹੀ ਖਾਣੇ ਆ ਤੇ ਸਪਰੇਅ ਕਾਹਨੂੰ ਕਰਨੀ ਆ, ਪਰ ਬਈ ਇੱਕ ਅੱਧੀ ਤਾਂ ਕਰਨੀ ਪੈਂਦੀ ਆ ਫਿਰ, ਐਂ ਤਾਂ ਚੱਲਦਾ ਨਹੀਂ ਕੰਮ, ਫਿਰ ਹੁੰਦੀ ਨਹੀਂ ਸਬਜ਼ੀ। ਹੁਣ ਹਫ਼ਤੇ ਤੱਕ ਸਬਜ਼ੀ ਹੈ ਜਿਹੜੀ, ਚੌਲੇ ਆ ਜਿਹੜੇ, ਉਹ ਪੂਰੇ ਲਹਿਣ ਲੱਗ ਪੈਣਗੇ।
ਤੇ ਆ ਇੱਧਰ ਆਪਣੀਆਂ ਤੋਰੀਆਂ, ਤੋਰੀ ਮੈਂ ਤੁਹਾਨੂੰ ਵਿਖਾਉਣਾ। ਪਾਣੀ ਖੜਾ ਰਿਹਾ ਸੀ ਬਾਈ ਬਹੁਤ ਚਿਰ ਇਹਦੇ 'ਚ। ਆਹ ਦੇਖੋ, ਲੱਗ ਪਈਆਂ ਲੱਗਣ ਇਹ ਵੀ, ਚੱਲ ਪਊਗਾ ਹੁਣ ਕੰਮ। ਇੱਕ ਅੱਧੀ ਸਪਰੇਅ ਹੋਰ ਕਰਾਂਗੇ ਫਿਰ। ਜਿਹੜੀ ਬਾਈ ਆਪਾਂ ਬਾਜ਼ਾਰ ਚੋਂ ਲਿਆਉਂਦੇ, ਉਹ ਕਿਹੜਾ ਬਿਨਾਂ ਸਪਰੇਅ ਤੋਂ ਹੁੰਦੀ ਆ, ਹੈਨਾ? ਉਹ ਤੇ ਵੀ ਸਪਰੇਆਂ ਹੁੰਦੀਆਂ ਹੀ ਆ, ਉਹ ਤੇ ਬਾਹਲੀਆਂ ਹੁੰਦੀਆਂ, ਆਪਾਂ ਘੱਟ ਕਰ ਲਓ। ਆਹੀ ਆ ਵੀ ਉਹਦੇ ਤੇ ਸਪਰੇਆਂ ਜ਼ਿਆਦਾ ਹੁੰਦੀਆਂ ਤੇ ਇਹ ਆਪਣੇ ਵਾਸਤੇ ਆਪਾਂ ਘੱਟ ਕਰ ਲਓ, ਪਰ ਕਰ ਲਓ ਸਬਜ਼ੀ ਆਪਦੇ ਘਰ ਦੀ ਤਿਆਰ। ਆਹ ਬਈ ਅਮਰੂਦ। ਤੋਤੇ ਬਹੁਤ ਖਰਾਬ ਕਰੀ ਜਾਂਦੇ ਆ। ਇਹ ਹੈ ਬਈ ਜਿਹੜੇ ਤੋੜੇ ਆਪਾਂ, ਇਹ ਹੈਗੇ ਆ ਚਿੱਟੇ ਅਮਰੂਦ ਤੇ ਇੱਧਰਲੇ ਪਾਸੇ ਹੈਗਾ ਲਾਲ। ਲਾਲ ਅਮਰੂਦਾਂ ਤਾਂ ਬਈ ਤੋਤਾ ਬਹੁਤ ਪੈਂਦਾ, ਪਤਾ ਨਹੀਂ ਕੀ ਗੱਲ ਹੈ, ਇਹਨੂੰ ਕੀ ਮਿਲਦਾ ਇਹਦੇ 'ਚ। ਆਹ ਦੇਖੋ, ਐਂ ਖਾਂਦਾ ਇਹਨੂੰ। ਲਓ ਬਈ, ਚੱਲ ਪਿਆ ਆਪਾਂ ਜਿਹੜਾ ਲਾਇਆ ਸੀ ਐਲੋਵੇਰਾ। ਉਹ ਇੱਕ ਮਰ ਗਿਆ, ਥੋੜ੍ਹਾ ਬਾਹਲਾ ਕਮਜ਼ੋਰ ਜਿਹਾ ਸੀ ਉਹ, ਤੇ ਆਹ ਵਧੀਆ ਚੱਲ ਪਏ। ਹੋਰ ਵੀ ਲਾਵਾਂਗੇ ਇੱਧਰ ਨੂੰ।
ਕੀ ਹੋ ਗਿਆ? ਹੈਂ? ਛਿੱਕਾਂ ਆਉਣੀਆਂ। ਆਹ ਖਾਲ ਦੀ ਵੱਟ ਆ ਨਾ ਜਿਹੜੀ ਇਹਦੀ, ਇਹ ਤੇ ਆਪਾਂ ਉਹ ਕਰਨਾ। ਹਾਂ, ਆਪਣੇ ਖਾਲ ਦੀ ਵੱਟ ਜਿਹੜੀ ਉਹ ਇੱਟ ਸਿੱਟ ਜੀ ਨਹੀਂ ਪਰੇ, ਉਹ ਆਪਾਂ ਪੱਟਣੀ ਹੈ ਚੰਗਾ। ਦਾਤੀ ਫੇਰੀ ਆਉਣੀ ਆ, ਹੁਣ ਫੁੱਟਦੀ ਫੜਦੀ ਤਾਂ ਹੈ ਨਹੀਂ ਇਹ, ਕਿ ਨਹੀਂ? ਆ ਜਾ ਕੇਰਾਂ। ਅਮਰੂਦ ਖਾ ਲਾ, ਤਕੜਾ ਹੋ ਜਾ। ਚੱਲ ਆ ਜਾ, ਇੱਧਰ ਕਰਨਾ ਆਪਾਂ ਆਹ ਵੱਟ। ਹੈ ਤੇ ਮਾਰੇ ਸੀ ਯਾਰ ਉਹਦੇ ਕਸੌਲੀ ਨਾਲ।
ਹੈਂ?
ਕਸੌਲੀ ਨਾਲ ਕੀਤਾ ਵੀ ਸੀ ਇੱਧਰ ਕਰਸਾਨੀ। ਇੱਥੋਂ ਕਰਦੇ ਚੱਲੀਏ ਆਹ ਵੀ।
ਨਹੀਂ, ਜਗ੍ਹਾ ਭੈਣ ਖੜੀ ਆ ਬੂੜੀ। ਬੂੜੀ। ਤੇ ਮੂੰਹ ਬੰਨ੍ਹਿਆ ਸੀ।
ਇੱਥੇ?
ਆਹੋ।
ਇੱਧਰ ਭਾਈ ਕਰਦੇ ਆ, ਬਣਾਉਣੇ ਆ ਵੀ ਵੱਟ। ਨਹੀਂ, ਆਏਂ ਤਾਂ ਹੈਗੀ ਆ। ਇੱਥੇ ਪਾਣੀ ਸੀ, ਉਹਦੇ ਮਤਲਬ ਪਾਣੀ ਵਗਦਾ ਸੀ, ਮੋਟਰ ਚੱਲਦੀ ਸੀ। ਚੱਲ ਪਿਆ। ਇਹ ਨਾ ਆਪਾਂ ਸਪਰੇਅ ਵੀ ਕਰ ਦਿੰਦੇ ਇਹਤੇ। ਯਾਰ ਇਹ ਪੱਟੀ ਸੌਖੀ ਜਾਂਦੀ ਆ, ਨਾਲ ਤਾਂ ਸਪਰੇਅ ਦਾ ਖਰਚਾ ਖਾਵਾਂਗੇ, ਨਾਲੇ ਉਹ ਵੱਟ ਜਿਹੀ ਗਾਲ ਦਿੰਦੀ ਆ ਸਪਰੇਅ। ਹੈਂ?
ਝੋਨੇ ਝਾਨੇ ਤੇ ਪੈ ਜਾਂਦੀ, ਉਹਨੂੰ ਸੁਕਾ ਦਿੰਦੀ ਸੀ।
ਝੋਨੇ ਤੇ ਚੱਲ ਆਪਾਂ ਇਸ ਵੱਟ ਤੇ ਛਿੜਕਦੇ ਤਾਂ ਕਿੱਥੇ ਪੈ ਜਾਣੀ ਸੀ, ਹੈਂ? ਪਰ ਜਿਹੜੀ ਗੱਲ ਹੈ,
ਖਰਚਾ ਤਾਂ ਪੈਂਦਾ ਨਾ।
ਖਰਚਾ ਪੈਂਦਾ ਹੈ। ਬਾਕੀ ਇਹ ਜਮਾਂ ਜਮਾਂ ਨਿਕੰਮਾ ਕੰਮ ਹੈ ਇਹ ਹਾਲ। ਉਹ ਇਕੱਠਾ ਹੋਈ ਜਾਂਦਾ ਇਹ, ਕਿ ਨਹੀਂ? ਹਾਂ, ਤੂੰ ਚੱਕੀ ਤੁਰਿਆ ਨਾ ਫੱਟੀ।
ਲੇਖ ਨੂੰ ਗੁੱਦੜਦੀ ਤੁਰੀ ਜਾਂਦੀ ਨਾ।
ਤਾਂ ਮੈਂ ਕਿਹਾ ਯਾਰ ਇਹਨੂੰ ਹੱਥੀਂ ਖਿੱਚਾਂਗੇ। ਹਾਂ ਲੈ। ਉਹ ਤਾਂ ਆਪਣੇ ਕੋਲ ਦਾਤੀਆਂ ਵੀ ਹੈਗੀਆਂ, ਜਿੱਥੇ ਕਿਤੇ ਅੜਦਾ ਦੇ ਕੰਮ। ਹਾਂ ਵੇ ਕਿਵੇਂ ਇਕੱਠੀ ਹੋਈ ਜਾਂਦੀ। ਆਹ ਪੈਪ ਜੀ ਕਾਹਦੀ ਪਈ ਆ ਇਹ? ਇੱਕ ਆ ਪਿਆ।
ਹੂੰ, ਛੱਡਤੀ ਕਿਸੇ ਨੇ ਇੱਥੇ।
ਇੱਧਰਲੇ ਪਾਸੇ ਕਿੰਨੇ ਕੁ? ਆਹ ਬੂਟੀ ਜੀ ਦਾ ਆਪਾਂ ਨੂੰ ਖਰਾਬ ਕਰੂਗੀ। ਕਿ ਕੇਰਾ ਕਰ ਦਿਆਂਗੇ ਜਾਂ ਵਾ।
ਮੈਂ ਫੜ ਲਿਆ ਕਰ ਵਿੱਚ ਹੀ ਇਹ।
ਉਹ ਬੂਝਾ ਖੜਾ ਝੋਨੇ ਦਾ। ਹੁਣ ਇਹ ਦਫਾ ਜਿਹੀ ਪੱਟੀ ਪਈ ਆ ਬੂਟੀ ਜੀ ਦੀ ਵੀ।
ਹੂੰ। ਹੂੰ।
ਇਹ ਨਾ ਜੜ ਤੇ ਇਹਦੀ ਨਿਕਲਦੀ ਨਹੀਂ ਕਿ ਨਹੀਂ।
ਇਹ ਜੜ ਨਿਕਲ।
ਇਹ ਫਿਰ ਫੁੱਟ ਕੱਢਦੀ ਹੈ। ਇਹ ਤਾਂ ਆਈਂ ਹੈ, ਇਹਨੂੰ ਨੱਪੀ ਘੁੱਟੀ ਰੱਖੇ ਬਸ।
ਹੂੰ। ਰੇ ਮਾਰੀ ਰੱਖੇ ਚਾਚੇ ਨਾਲ।
ਸਰੇ।
ਹੂੰ।
ਇਹ 2,4-D ਛਿੜਕ ਦੇ ਆ ਬੂਟੀ ਜੀ ਤਾਂ।
ਜਮਾਂ ਉੱਡ ਜਾਂਦੀ ਫਿਰ।
ਉਹ ਨਹੀਂ ਹੋਣ ਦਿੰਦੀ ਛੇਤੀ ਇਹਨੂੰ।
ਉਹ ਲਾ ਦੇ। ਡਰਮੀ ਲਾ ਦੇ, ਪਤਾ ਕੇ ਪਿਆ।
ਮੈਂ ਤਾਂ ਇਹਨੂੰ ਨਾ ਛੇੜ ਸਕਿਆ ਤੂੰ ਇਹ। ਇਹ ਤੇ ਉਹੀ ਲਾਵਾਂਗੇ। ਐ ਨਾ ਇਹ ਫੇਰ ਉਹ ਕਰੂਗੀ ਵਿੱਚ ਜਿਹੜੇ ਆਪਾਂ ਉਹ ਖਿੱਚ ਲੈਂਦੇ, ਜਿਹੜਾ ਆਪਣੇ ਪਾਣੀ ਨੂੰ ਖਰਾਬ ਕਰਦੇ।